ਪੰਜਾਬ ਦੇ ਵਿੱਚ ਆਮ ਬੰਦੇ ਦੀ ਕੋਈ ਹੈਸੀਅਤ ਨਹੀਂ। ਪੰਜਾਬ ਦੀ ਪੁਲਿਸ ਕਿਸੇ ਬੰਦੇ ਨੂੰ ਕਿਸੇ ਵੇਲੇ, ਨਾ ਇਹਨਾਂ ਨੇ ਵਜ੍ਹਾ ਦੇਖਣੀ ਨਾ ਜਗ੍ਹਾ ਦੇਖਣੀ, ਕਦੋਂ ਵੀ ਚੱਕ ਕੇ ਮਾਰ ਸਕਦੀ ਆ।
ਪੁਲਿਸ ਦਾ ਨਰਿੰਦਰਦੀਪ ਵਾਲੇ ਮਾਮਲੇ ਦੇ ਵਿੱਚ ਇੱਕ ਪੱਖ ਇਹ ਵੀ ਆ ਕਿ ਕੁੱਟਿਆ ਹੈ, ਪਰ ਮੌਤ ਇਹਦੀ ਚਿੱਟਾ ਖਾਣ ਨਾਲ ਹੋਈ ਆ, ਕੁੱਟਣ ਨਾਲ ਨਹੀਂ ਹੋਈ।
ਅਸੀਂ ਹਾਈ ਕੋਰਟ ਵੀ ਜਾਵਾਂਗੇ, ਇਸ ਮਾਮਲੇ ਦੀ ਸੀਬੀਆਈ ਇਨਕੁਆਇਰੀ ਹੋਵੇ ਤੇ ਜਿਹੜਾ ਹੈਗਾ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਸੜਕਾਂ ਤੇ ਵੀ ਲਗਾਤਾਰ ਇਸ ਮਾਮਲੇ ਤੇ ਲੜਾਈ ਜਿਹੜੀ ਉਹ ਲੜਦੇ ਰਹਾਂਗੇ। ਇੱਕ ਪੁਲਿਸ ਅਧਿਕਾਰੀ ਦੀ ਗੱਲਬਾਤ ਚੋਂ ਇਹ ਸੀ ਕਿ ਮੁਆਵਜ਼ਾ ਵੀ ਦੇ ਦਿੰਦੇ, ਨੌਕਰੀ ਵੀ ਦੇ ਦਿੰਦੇ ਆ, ਪਰ ਪੁਲਿਸ ਵਾਲੇ ਤੇ ਕਾਰਵਾਈ ਨਹੀਂ ਕਰਨੀ। ਯਾਨੀ ਕਿ ਪੁਲਿਸ ਸੌਦੇਬਾਜ਼ੀ ਕਰਨ ਨੂੰ ਜਿਹੜੀ ਹੈਗੀ ਆ ਤਿਆਰ ਆ। ਪੁਲਿਸ ਕਿਤੇ ਵੀ ਕੋਈ ਮਾਮਲਾ ਹੋ ਜੇ, ਕਤਲ ਹੋ ਜੇ, ਕੋਈ ਵੱਡੀ ਅਪਰਾਧਿਕ ਘਟਨਾ ਹੋ ਜੇ, ਪ੍ਰੈਸ ਕਾਨਫਰੰਸ ਕਰਦੀ ਕਿ ਅਸੀਂ ਗੁੱਥੀ ਸੁਲਝਾ ਲਈ। ਨਰਿੰਦਰਦੀਪ ਦੇ ਕਤਲ ਦੀ ਜੇ ਗੁੱਥੀ ਸੁਲਝ ਗਈ ਆ, ਫਿਰ ਇਹਦੇ ਤੇ ਪੰਜਾਬ ਦੇ ਡੀਜੀਪੀ ਤੇ ਪੁਲਿਸ ਦੇ ਆਲਾ ਅਧਿਕਾਰੀ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ?
ਸਰਕਾਰ ਦਾ ਵੀ ਇਹੀ ਪੱਖ ਆ ਕਿ ਜੇਕਰ ਅਸੀਂ ਪੁਲਿਸ ਨੂੰ ਖੁੱਲ੍ਹ ਨਹੀਂ ਦਿੰਦੇ ਤਾਂ ਅਪਰਾਧ ਬਹੁਤ ਵੱਧ ਜਾਂਦਾ, ਪੁਲਿਸ ਕੋਲੇ ਪਾਵਰ ਹੋਣੀ ਬਹੁਤ ਜ਼ਰੂਰੀ ਆ।
ਅਪਰਾਧੀ ਕੌਣ ਆ? ਗੁਜਰਾਤ ਦੀ ਬੰਦਰਗਾਹ ਤੋਂ ਹਜ਼ਾਰਾਂ ਕਰੋੜ ਦੀ ਹੈਰੋਇਨ ਫੜੀ ਜਾਂਦੀ ਆ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਿਹੜੀ ਬਹੁਗਿਣਤੀ ਲੋਕ ਆ, ਉਹਨਾਂ ਤੇ ਅਪਰਾਧਿਕ ਮਾਮਲੇ, ਇੱਥੋਂ ਤੱਕ ਕਿ ਬਲਾਤਕਾਰ, ਧੋਖਾ ਧੜੀ ਤੇ ਕਤਲ ਤੱਕ ਦੇ ਮਾਮਲੇ ਜਿਹੜੇ ਦਰਜ ਹੈਗੇ ਆ।
ਰਜਿੰਦਰ ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ ਜਿਹੜਾ ਨਰਿੰਦਰਦੀਪ ਸਿੰਘ ਵਾਲਾ ਮਾਮਲਾ ਹਨਾ, ਜਿਵੇਂ ਕਿਹਾ ਜਾਂਦਾ ਕਿ ਉਹਦੀ ਕੁੱਟਮਾਰ ਕਰਕੇ ਉਹਦਾ ਕਤਲ ਕੀਤਾ ਗਿਆ ਹਨਾ, ਐਕਸ਼ਨ ਕਮੇਟੀ ਵੱਲੋਂ ਤੇ ਪਰਿਵਾਰ ਵੱਲੋਂ ਇਹ ਕਿਹਾ, ਪੁਲਿਸ ਵਾ ਇਹ ਕਹਿ ਰਹੀ ਹੈ ਕਿ ਕਤਲ ਨਹੀਂ ਐਕਸੀਡੈਂਟ ਆ ਹਨਾ। ਤਾਂ ਮੈਂ ਜਾਣਨਾ ਚਾਹੂੰਗਾ, ਅੱਜ ਜਿਵੇਂ ਇੱਕ ਪੜ੍ਹਿਆ ਲਿਖਿਆ ਪਰਿਵਾਰ ਦਾ ਇੱਕ ਮੁੰਡਾ ਚਾ ਉਹਦੇ ਨਾਲ ਹਾਦਸਾ ਵਾਪਰ ਗਿਆ, ਪੂਰੇ ਪੰਜਾਬ ਦੇ ਵਿੱਚ ਗੱਲ ਵੀ ਫੈਲ ਗਈ ਆ, ਹਾਈਲਾਈਟ ਹੋ ਗਈ ਆ ਹਨਾ, ਜਥੇਬੰਦੀਆਂ ਦਾ ਜ਼ੋਰ ਲੱਗਿਆ ਹੋਇਆ, ਪਰ ਫੇਰ ਵੀ ਸਰਕਾਰ ਇਸ ਤੇ ਚੁੱਪ ਆ, ਪ੍ਰਸ਼ਾਸਨ ਇਸ ਤੇ ਕਾਰਵਾਈ ਨਹੀਂ ਕਰ ਰਿਹਾ। ਇੱਕ ਆਮ ਬੰਦੇ ਦੀ ਕੀ ਹੈਸੀਅਤ ਆ ਫਿਰ ਜਿਹਦੇ ਅੱਗੇ ਪਿੱਛੇ ਵੀ ਕੋਈ ਨਹੀਂ ਆ?
ਦੇਖੋ, ਪੰਜਾਬ ਦੇ ਵਿੱਚ ਆਮ ਬੰਦੇ ਦੀ ਕੋਈ ਹੈਸੀਅਤ ਨਹੀਂ। ਪੰਜਾਬ ਦੀ ਪੁਲਿਸ ਕਿਸੇ ਬੰਦੇ ਨੂੰ ਕਿਸੇ ਵੇਲੇ, ਨਾ ਇਹਨਾਂ ਨੇ ਵਜ੍ਹਾ ਦੇਖਣੀ ਨਾ ਜਗ੍ਹਾ ਦੇਖਣੀ, ਕਦੋਂ ਵੀ ਚੱਕ ਕੇ ਮਾਰ ਸਕਦੀ ਆ। ਨਰਿੰਦਰਦੀਪ ਦੇ ਕਤਲਕਾਂਡ ਤੋਂ ਤੇ ਕਰਨਲ ਬਾਠ ਦੀ ਕੁੱਟਮਾਰ ਦੇ ਮਾਮਲੇ ਤੋਂ ਇਹ ਗੱਲ ਚਿੱਟੇ ਦਿਨ ਵਾਂਗੂ ਜਿਹੜੀ ਆ ਸਾਫ਼ ਹੋ ਚੁੱਕੀ ਆ। ਪੰਜਾਬ ਦੇ ਵਿੱਚ ਪੁਲਸੀਆ ਸਟੇਟ ਖੜੀ ਕੀਤੀ ਜਾ ਚੁੱਕੀ ਆ, ਜਿਸ ਕਰਕੇ ਕਿਸੇ ਵੀ ਪੁਲਿਸ ਦੀ ਵਧੀਕੀ ਤੇ ਕਿਸੇ ਪੁਲਿਸ ਵਾਲੇ ਦੇ ਖਿਲਾਫ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਜਾਂਦੀਗੀ। ਉਹ ਇਸ ਕਰਕੇ ਨਹੀਂ ਕਾਰਵਾਈ ਕੀਤੀ ਜਾਂਦੀਗੀ ਕਿਉਂਕਿ ਪੁਲਿਸ ਨੇ ਪੁਲਿਸ ਤੋਂ ਜਿਹੜਾ ਸਰਕਾਰ ਨੇ ਇਸ ਤਰ੍ਹਾਂ ਦੀ ਗੁੰਡਾਗਰਦੀ ਹਜੇ ਕਰਵਾਉਣੀ ਆ, ਕਿਉਂਕਿ ਜਿਸ ਤਰ੍ਹਾਂ ਦੀ ਲੋਕਾਂ ਦੀ ਲੁੱਟ ਉਹ ਕਰਨਾ ਚਾਹੁੰਦੇ ਆ, ਭਾਵੇਂ ਉਹ ਲੁਧਿਆਣੇ 'ਚ ਚੌਵੀ ਹਜ਼ਾਰ ਕਿੱਲਾ ਜ਼ਮੀਨ ਬੱਤੀ ਪਿੰਡ ਉਜਾੜ ਕੇ ਲੈਣਾ ਚਾਹੁੰਦੇ ਆ, ਭਾਵੇਂ ਕਾਰਪੋਰੇਟ ਦੇ ਹੋਰ ਹਿੱਤ ਪੂਰਨਾ ਚਾਹੁੰਦੇ ਆ, ਉਹਦੇ ਵਾਸਤੇ ਜਿਹੜੇ ਹੱਕਾਂ ਲਈ ਲੋਕ ਲੜਦੇ ਆ ਉਹਨਾਂ ਨੂੰ ਦਹਿਸ਼ਤ 'ਚ ਲੈ ਕੇ ਆਉਣਾ ਔਰ ਆਮ ਲੋਕਾਂ ਦੇ ਵਿੱਚ ਖਾਕੀ ਦਾ ਦਹਿਸ਼ਤ ਪਾਉਣਾ, ਇਹ ਉਹਦਾ ਇਰਾਦਾ ਜਿਹਦੇ ਤਹਿਤ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ। ਹੁਣ ਕੱਲ ਡੀਆਈਜੀ ਬਠਿੰਡਾ ਨੇ ਸਾਨੂੰ ਗੱਲਬਾਤ ਲਈ ਬੁਲਾਇਆ। ਇੱਕ ਪੁਲਿਸ ਅਧਿਕਾਰੀ ਦੀ ਗੱਲਬਾਤ ਚੋਂ ਇਹ ਸੀ ਕਿ ਮੁਆਵਜ਼ਾ ਵੀ ਦੇ ਦਿੰਦੇ, ਨੌਕਰੀ ਵੀ ਦੇ ਦਿੰਦੇ ਆ, ਪਰ ਪੁਲਿਸ ਵਾਲੇ ਤੇ ਕਾਰਵਾਈ ਨਹੀਂ ਕਰਨੀ। ਯਾਨੀ ਕਿ ਪੁਲਿਸ ਸੌਦੇਬਾਜ਼ੀ ਕਰਨ ਨੂੰ ਜਿਹੜੀ ਹੈਗੀ ਆ ਤਿਆਰ ਆ, ਪਰ ਪੁਲਿਸ ਵਾਲੇ ਤੇ ਕਾਰਵਾਈ ਇਸ ਕਰਕੇ ਨਹੀਂ ਕਰਨਾ ਚਾਹੁੰਦੀ ਕਿਉਂਕਿ ਉਹ ਕਹਿੰਦੇ ਕਿ ਇਹਦੇ ਨਾਲ ਪੁਲਿਸ ਦਾ ਜਿਹੜਾ ਮੋਰਾਲ ਆ ਡਾਊਨ ਹੁੰਦਾ। ਕੀ ਪੁਲਿਸ ਦਾ ਮੋਰਾਲ ਆ, ਪੁਲਿਸ ਦਾ ਹੌਸਲਾ ਬੇਗੁਨਾਹ ਲੋਕਾਂ ਨੂੰ ਮਾਰ ਕੇ ਬੁਲੰਦ ਕੀਤਾ ਜਾਣਾ? ਜੇ ਪੁਲਿਸ ਦਾ ਹੌਸਲਾ ਆਮ ਲੋਕਾਂ ਨੂੰ ਮਾਰ ਕੇ ਬੁਲੰਦ ਕੀਤਾ ਜਾਣਾ, ਤੇ ਫਿਰ ਇਹ ਕਿਉਂ ਕਹਿੰਦੇ ਕਿ ਪੁਲਿਸ ਆਮ ਲੋਕਾਂ ਦੀ ਰਾਖੀ ਵਾਸਤੇ ਆ? ਠੀਕ ਆ, ਇਹਦਾ ਮਤਲਬ ਪੁਲਿਸ ਤਾਂ ਫਿਰ ਲੁਟੇਰਿਆਂ ਦੀ ਰਾਖੀ ਵਾਸਤੇ ਆ ਨਾ, ਆਮ ਲੋਕਾਂ ਨੂੰ ਤਾਂ ਮਾਰ ਕੇ ਆਪਣਾ ਹੌਸਲਾ ਬੁਲੰਦ ਰੱਖਣਾ ਚਾਹੁੰਦੀ ਆ। ਇਸ ਤਰ੍ਹਾਂ ਦਾ ਜਿਹੜਾ ਹੌਸਲਾ ਪੁਲਿਸ ਦਾ ਬੁਲੰਦ ਹੋਣਾ, ਇਹ ਪੰਜਾਬ ਦੇ ਲੋਕਾਂ ਦੇ ਵਾਸਤੇ ਠੀਕ ਨਹੀਂ ਹੈਗਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਸ ਪੁਲਿਸ ਵਧੀਕੀ ਦੇ ਖਿਲਾਫ, ਇਸ ਪੁਲਸੀਆ ਸਟੇਟ ਦੇ ਖਿਲਾਫ ਵੱਡੇ ਪੱਧਰ 'ਚ ਮੈਦਾਨ ਤੇ ਨਿੱਤਰਨਾ ਚਾਹੀਦਾ। ਜਿੱਥੇ ਵੀ ਕੋਈ ਪੁਲਿਸ ਵਧੀਕੀ ਦਾ ਮਾਮਲਾ ਹੋਵੇ, ਉਹਦੇ ਖਿਲਾਫ ਡਟਣਾ ਚਾਹੀਦਾ।
ਜੀ, ਜਿਵੇਂ ਹੁਣ ਤੁਸੀਂ ਵੀ ਥੋੜੀ ਜਿਹੀ ਗੱਲ ਕੀਤੀ ਆ, ਸਰਕਾਰ ਦਾ ਵੀ ਇਹੀ ਪੱਖ ਆ ਕਿ ਜੇਕਰ ਅਸੀਂ ਪੁਲਿਸ ਨੂੰ ਖੁੱਲ੍ਹ ਨਹੀਂ ਦਿੰਦੇ, ਅਪਰਾਧ ਬਹੁਤ ਵੱਧ ਜਾਂਦਾ, ਪੁਲਿਸ ਕੋਲੇ ਪਾਵਰ ਹੋਣੀ ਬਹੁਤ ਜ਼ਰੂਰੀ ਆ।
ਅਪਰਾਧੀ ਕੌਣ ਆ? ਗੁਜਰਾਤ ਦੀ ਬੰਦਰਗਾਹ ਤੋਂ ਹਜ਼ਾਰਾਂ ਕਰੋੜ ਦੀ ਹੈਰੋਇਨ ਫੜੀ ਜਾਂਦੀ ਆ, ਕੌਣ ਅਪਰਾਧੀ? ਕੋਈ ਕਾਰਵਾਈ ਹੋਈ? ਇਸ ਮੁਲਕ ਦੇ ਸਭ ਤੋਂ ਵੱਡੇ ਘੁਟਾਲੇਬਾਜ਼ ਕੌਣ ਨੇ? ਠੀਕ ਆ, ਅਡਾਨੀ ਦਾ ਵੱਡੇ ਵੱਡੇ ਘੁਟਾਲਿਆਂ 'ਚ ਨਾਮ ਬੋਲਦਾ, ਉਹ ਤੇ ਕਾਰਵਾਈ ਹੋਈ? ਅਪਰਾਧੀ ਕੌਣ ਆ? ਅਪਰਾਧੀ ਤਾਂ ਖੁਦ ਸੱਤਾ 'ਚ ਬੈਠੇ ਆ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਿਹੜੀ ਬਹੁਗਿਣਤੀ ਲੋਕ ਆ, ਉਹਨਾਂ ਤੇ ਅਪਰਾਧਿਕ ਮਾਮਲੇ, ਇੱਥੋਂ ਤੱਕ ਕਿ ਬਲਾਤਕਾਰ, ਧੋਖਾ ਧੜੀ ਤੇ ਕਤਲ ਤੱਕ ਦੇ ਮਾਮਲੇ ਜਿਹੜੇ ਦਰਜ ਹੈਗੇ ਆ। ਕੇਂਦਰੀ ਮੰਤਰੀ ਦਾ ਮੁੰਡਾ ਜਿਹੜਾ ਆਸ਼ੀਸ਼ ਮਿਸ਼ਰਾ, ਉਹ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਦਰੜ ਕੇ ਮਾਰ ਦਿੰਦਾ ਹੈਗਾ, ਠੀਕ ਆ, ਤੇ ਉਹਦੇ ਤੇ ਆਸ਼ੀਸ਼ ਜਿਹੜਾ ਕੇਂਦਰੀ ਮੰਤਰੀ ਆ ਟੈਣੀ, ਜਿਹੜਾ ਕਿ ਸ਼ਾਮਲ ਆ ਸਾਜ਼ਿਸ਼, ਉੱਤੇ ਪਰਚਾ ਨਹੀਂ ਦਰਜ ਹੁੰਦਾ। ਅਪਰਾਧੀ ਕੌਣ? ਅਪਰਾਧੀ ਤਾਂ ਸੱਤਾ 'ਚ ਬੈਠੇ ਆ। ਆਮ ਜਿਹੜਾ ਮਿਹਨਤਕਸ਼ ਬੰਦਾ ਉਹ ਅਪਰਾਧੀ ਥੋੜਾ ਹੈਗਾ। ਮਿਹਨਤਕਸ਼ ਬੰਦੇ ਨੂੰ ਤਾਂ ਅਪਰਾਧੀ ਬਣਾ ਕੇ ਪੇਸ਼ ਕੀਤਾ ਜਾਂਦਾ ਹੈਗਾ ਤਾਂ ਕਿ ਅਪਰਾਧੀਆਂ ਦਾ ਰਾਜ ਭਾਗ ਠੀਕ ਤਰੀਕੇ ਨਾਲ ਚੱਲਦਾ ਰਹੇ, ਅਪਰਾਧੀ ਲੋਕਾਂ ਦੀ ਲੁੱਟ ਕਰਦੇ ਰਹਿਣ, ਤੇ ਉਹਨਾਂ ਅਪਰਾਧੀਆਂ ਦੀ ਰਾਖੀ ਦੇ ਵਾਸਤੇ ਹੀ ਇੱਥੋਂ ਦਾ ਪੁਲਿਸ ਤੰਤਰ ਤੇ ਰਾਜਤੰਤਰ ਜਿਹੜਾ ਉਹ ਲੱਗਿਆ ਹੋਇਆ ਹੈ।
ਪੁਲਿਸ ਦਾ ਨਰਿੰਦਰਦੀਪ ਵਾਲੇ ਮਾਮਲੇ ਦੇ ਵਿੱਚ ਇੱਕ ਪੱਖ ਇਹ ਵੀ ਆ ਕਿ ਕੁੱਟਿਆ ਹੈ, ਪਰ ਮੌਤ ਇਹਦੀ ਚਿੱਟਾ ਖਾਣ ਨਾਲ ਹੋਈ ਆ, ਕੁੱਟਣ ਨਾਲ ਨਹੀਂ ਹੋਈ।
ਪੁਲਿਸ ਕਿਸੇ ਵੀ ਮਾਮਲੇ 'ਚ ਪੀੜਤ ਧਿਰ ਨੂੰ ਬਦਨਾਮ ਕਰਕੇ ਲੋਕਾਂ ਦਾ ਸਮਰਥਨ ਤੋਂ ਪਿੱਛੇ ਹਟਾਉਣ ਵਾਸਤੇ ਹਮੇਸ਼ਾ ਹੀ ਕੁਝ ਕਰਦੀ। ਫਰੀਦਕੋਟ ਇੱਕ ਲੜਕੀ, ਨਾਬਾਲਗ ਲੜਕੀ ਅਗਵਾ ਹੋਈ ਸੀ, ਉਹਦੇ ਵਿਆਹ ਦੀਆਂ ਫੋਟੋਆਂ ਜਿਹੜੀਆਂ ਸੀਗੀਆਂ ਡੀਆਈਜੀ ਪਰਮਰਾਜ ਉਮਰਾਨੰਗਲ ਨੇ ਨਸ਼ਰ ਕੀਤੀਆਂ ਸੀ ਪ੍ਰੈਸ ਕਾਨਫਰੰਸ ਕਰਕੇ, ਠੀਕ ਆ। ਇੱਕ ਕੀ ਨਾਬਾਲਗ ਬੱਚੀ ਨੂੰ ਮਰਜ਼ੀ ਨਾਲ ਸ਼ਾਦੀ ਕਰਾਉਣ ਦਾ ਅਧਿਕਾਰ ਹੈਗਾ? ਕੀ ਭਾਰਤ ਦਾ ਕਾਨੂੰਨ ਇਹ ਇਜਾਜ਼ਤ ਦਿੰਦਾ? ਤੇ ਡੀਆਈਜੀ ਪ੍ਰੈਸ ਕਾਨਫਰੰਸ ਕਰ ਰਹੇ ਸੀ। ਕਾਹਦੇ ਵਾਸਤੇ? ਕਿ ਅਪਰਾਧੀਆਂ ਨੇ ਜਿੱਦਾਂ ਜਿਹੜਾ ਬਲਾਤਕਾਰ ਆ ਤੇ ਜਿਹੜੀ ਅਗਵਾ ਕਰਨ ਦੀ ਘਟਨਾ, ਉਹਨੂੰ ਜਸਟੀਫਾਈਡ ਕੀਤਾ ਜਾ ਸਕੇ, ਠੀਕ ਆ। ਤਾਂ ਪੁਲਿਸ ਇਹ ਚਾਲਾਂ ਚੱਲਦੀ ਆ। ਪੁਲਿਸ ਕਿਤੇ ਵੀ ਕੋਈ ਮਾਮਲਾ ਹੋ ਜੇ, ਕਤਲ ਹੋ ਜੇ, ਕੋਈ ਵੱਡੀ ਅਪਰਾਧਿਕ ਘਟਨਾ ਹੋ ਜੇ, ਪ੍ਰੈਸ ਕਾਨਫਰੰਸ ਕਰਦੀ ਕਿ ਅਸੀਂ ਗੁੱਥੀ ਸੁਲਝਾ ਲਈ।
ਨਰਿੰਦਰਦੀਪ ਦੇ ਕਤਲ ਦੀ ਜੇ ਗੁੱਥੀ ਸੁਲਝ ਗਈ ਆ, ਫਿਰ ਇਹਦੇ ਤੇ ਪੰਜਾਬ ਦੇ ਡੀਜੀਪੀ ਤੇ ਪੁਲਿਸ ਦੇ ਆਲਾ ਅਧਿਕਾਰੀ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ? ਕਰਕੇ ਕਹਿ ਦੇਣ। ਕਦੇ ਕਹਿੰਦੇ ਐਕਸੀਡੈਂਟ ਹੋਇਆ, ਹੁਣ ਕਹਿੰਦੇ ਵਿੱਚ ਓਵਰਡੋਜ਼ ਨਾਲ ਮਰਿਆ। ਠੀਕ ਆ, ਇਹ ਸਾਰੀਆਂ ਗੱਲਾਂ ਅਸਲ 'ਚ ਜਿਹੜਾ ਹੈਗਾ ਪੀੜਤ ਧਿਰ ਨੂੰ ਬਦਨਾਮ ਕਰਨ ਲਈ ਕੀਤੀਆਂ ਜਾ ਰਹੀਆਂ।
ਤਾਂ ਲਾਸਟ ਮੈਂ ਜਾਣਨਾ ਚਾਹੂੰਗਾ ਜੀ, ਹੁਣ ਜਿਵੇਂ ਲੁਧਿਆਣੇ ਦੇ ਵਿੱਚ ਤੁਸੀਂ ਪ੍ਰੋਗਰਾਮ ਕੀਤਾ, ਬਠਿੰਡੇ ਦੀ ਘਟਨਾ ਹਨਾ, ਸਰਕਾਰ ਦਾ ਇਹ ਵੀ ਇਹਦੇ ਤੇ ਰਿਐਕਟ ਆ ਕਿ ਵਿਰੋਧੀ ਆ ਜਿਹੜੇ ਉਹ ਇਕੱਠੇ ਹੋ ਕੇ ਸਾਨੂੰ ਹਰਾਉਣਾ ਚਾਹੁੰਦੇ ਆ, ਹੋਰ ਕੁਝ ਨਹੀਂ, ਸਿਰਫ ਹਰਾਉਣ ਲਈ ਇਦਾਂ ਦੇ ਪ੍ਰੋਗਰਾਮ ਕਰ ਰਹੇ ਆ।
ਦੇਖੋ, ਵਿਰੋਧੀ ਇਹਦੇ ਚੋਂ ਅਸੀਂ ਤਾਂ ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਬੰਦੇ ਆ, ਇਹ ਤਾਂ ਸਾਰੀਆਂ ਪਾਰਟੀਆਂ ਦੇ ਖਿਲਾਫ ਲੜਨ ਵਾਲੇ। ਅਸੀਂ ਤਾਂ ਕਹਿੰਦੇ ਕਿ ਪੰਜਾਬ ਦੀਆਂ ਜਿੰਨੀਆਂ ਸਿਆਸੀ ਧਿਰਾਂ ਸੱਤਾ ਦੀ ਦੌੜ 'ਚ ਨੇ, ਦੂਜੀਆਂ ਤਾਂ ਕੋਮਾ 'ਚ ਗਈਆਂ ਹੋਈਆਂ, ਕੋਈ ਵੀ ਸੜਕਾਂ ਦੇ ਨਿੱਤਰ ਕੇ ਪੰਜਾਬ ਦੀ ਲੜਾਈ ਲੜ ਹੀ ਨਹੀਂ ਰਿਹਾਗਾ। ਜਦੋਂ ਸਾਰੇ ਇੱਕੋ ਜਿਹੇ ਆ ਤੇ ਅਸੀਂ ਕਿਸੇ ਦਾ ਫੇਵਰ ਕਿਉਂ ਕਰਾਂਗੇ? ਇਹ ਅਸਲ ਦੇ ਵਿੱਚ ਕੀ ਆ ਕਿ ਲੋਕਾਂ ਦੇ ਮੁੱਦਿਆਂ, ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਇੱਕ ਘਟਿਆ ਘਟਾਈ ਘੜੀ ਘੜਾਈ ਗੱਲ ਆ ਜਿਹੜੀ ਪੰਜਾਬ ਸਰਕਾਰ ਬੋਲ ਰਹੀ ਹੈ।
ਜੀ, ਤਾਂ ਹੁਣ ਐਕਸ਼ਨ ਕਮੇਟੀ ਕਿੱਦਾਂ ਦਾ ਪ੍ਰੋਗਰਾਮ ਉਲੀਕੂਗੀ? ਉਮੀਦ ਹੈ ਜਿਵੇਂ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਹ ਮਸਲਾ ਫੈਲਿਆ ਕਿ ਕਾਰਵਾਈ ਹੋਊਗੀ?
ਦੇਖੋ, ਸਾਡਾ ਫਰਜ਼ ਹੈਗਾ ਜ਼ੁਲਮ ਦੇ ਖਿਲਾਫ ਲੜਨਾ। ਅਸੀਂ ਜਿੰਨੇ ਜੋਗੇ ਹੈਗੇ ਆ, ਜੋ ਗਲਤ ਵਾਪਰਿਆ ਉਹਦੇ ਖਿਲਾਫ ਲੜ ਰਹੇ ਹੈਗੇ। ਠੀਕ ਆ, ਲੋਕ ਕਿੰਨਾ ਸਹਿਯੋਗ ਕਰਦੇ ਆ, ਪਰਿਵਾਰ ਕਿੰਨਾ ਸਟੈਂਡ ਕਰਦਾ, ਇਹਦੇ ਤੇ ਬਹੁਤ ਸਾਰੀਆਂ ਚੀਜ਼ਾਂ ਮੁਨਹੱਸਰ ਕਰਦੀਆਂ। ਅਸੀਂ ਹਾਈ ਕੋਰਟ ਵੀ ਜਾਵਾਂਗੇ ਇਸ ਮਾਮਲੇ ਦੀ ਸੀਬੀਆਈ ਇਨਕੁਆਇਰੀ ਹੋਵੇ ਤੇ ਜਿਹੜਾ ਹੈਗਾ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਸੜਕਾਂ ਤੇ ਵੀ ਲਗਾਤਾਰ ਇਸ ਮਾਮਲੇ ਤੇ ਲੜਾਈ ਜਿਹੜੀ ਉਹ ਲੜਦੇ ਰਹਾਂਗੇ।